ਸਾਹਿਬ ਦਾ ਕਿੰਨੂ ਸਾਡਾ ਕਿੰਨੂ ਨਹੀਂ ਦਿੰਦਾ।
ਤੁਸੀਂ ਕੁਆਲਿਟੀ ਨੂੰ ਮੰਨਦੇ ਹੋ, ਕੁਆਲਿਟੀ ਨੂੰ?
ਜ਼ਰੂਰ ਮੰਨਦੇ ਆ।
ਕੁਆਲਿਟੀ ਦਾ ਫਰਕ ਹੁੰਦਾ। ਏਡੇ ਏਡੇ ਕੁ ਕਿੰਨੂ ਲੈ ਕੇ ਬਾਜ਼ਾਰ 'ਚ ਪਹੁੰਚ ਜਾਂਦੇ ਨੇ ਚੰਨੀ ਵਰਗੇ ਸ਼ਾਹੂਕਾਰ। ਸਾਡਾ ਕਿੰਨੂ ਐਡਾ ਕਿੰਨੂ ਹੁੰਦਾ।
ਥੋੜਾ ਛੋਟਾ ਕਰ ਲਓ ਨਾ, ਥੋੜਾ ਜ਼ਿਆਦਾ ਵੱਡਾ ਨਹੀਂ ਹੋ ਗਿਆ? ਕੱਦੂ ਹੋ ਗਿਆ।
1 ਕਿਲੋ ਦੇ ਵਿੱਚ ਸਿਰਫ
ਰੁੱਤ ਆ ਗਈ, ਆਈਆਂ ਚੋਣਾਂ ਸਿਰ ਤੇ ਵੇ, ਲੱਗਦੇ ਦੂਸ਼ਣ ਨਿੱਤ ਨਵੇਂ ਇੱਕ ਦੂਜੀ ਧਿਰ ਤੇ ਵੇ।
ਭਰ ਦਿੰਦੇ ਅਖਬਾਰੇ ਕਰ ਕਰ ਚਰਚਾ ਭੰਡੀ ਨੀ। ਦੱਸ ਐਤਕੀਂ, ਦੱਸ ਐਤਕੀਂ ਆਪਾਂ ਲਾਈਏ ਕਿਹਦੀ ਝੰਡੀ ਨੀ। ਦੱਸ ਐਤਕੀਂ।
ਆਹਾ ਹਾ ਹਾ। ਪੰਜਾਬ ਵਾਸੀਓ, ਤੁਹਾਡਾ ਬਹੁਤ ਧੰਨਵਾਦ ਹੈ ਜੋ ਤੁਸੀਂ ਅਕਾਲੀ ਦਲ ਪਾਰਟੀ ਨੂੰ ਇੰਨਾ ਪਿਆਰ ਦਿੱਤਾ। ਬਹੁਤ ਬਹੁਤ ਧੰਨਵਾਦ ਹੈ ਤੁਹਾਡਾ ਜੋ ਤੁਸੀਂ ਐਡਾ ਠਾਠਾਂ ਮਾਰਦਾ ਇਕੱਠ ਇੱਥੇ ਲੈ ਕੇ ਆਏ।
ਬਾਦਲ ਸਾਹਿਬ, ਖਾਲੀ ਹੈ ਜੀ, ਆਪਾਂ ਡਿਬੇਟ ਤੇ ਆਏ ਹਾਂ ਚੰਨੀ ਸਾਹਿਬ ਨਾਲ।
ਓਹੋ, ਆਪਣੀ ਪੰਜਾਬ ਬਚਾਓ ਰੈਲੀ।
ਉਹ ਪਿੱਛੇ ਰਹਿ ਗਈ ਜੀ, ਆਂਦੀ ਆ ਉਹ ਵੀ। ਆਓ ਤੁਸੀਂ, ਡਿਬੇਟ ਤੇ ਆਏ ਆ ਜੀ ਆਪਾਂ।
ਆਪਣੀ ਪੰਜਾਬ ਬਚਾਓ ਰੈਲੀ ਨਸ਼ਿਆਂ ਤੋਂ ਰਹਿਤ ਕਰ ਦੂ ਪੰਜਾਬ ਨੂੰ। ਫੀਮ ਦੀ ਫੀਮ।
ਉਹ ਗੱਡੀ 'ਚ ਰਹਿ ਗਈ, ਤੈਨੂੰ ਫਿਰ ਦਿੰਨਾ ਮੈਂ, ਕੋਈ ਨਹੀਂ, ਮੰਗਾਈਏ ਤੁਹਾਡੇ ਵਾਸਤੇ ਸਟਾਕ।
ਚੰਨੀ ਨੂੰ ਬੁਲਾਓ, ਕਿੱਥੇ ਹੈ? ਮੈਂ ਸਾਰੇ ਸਵਾਲ ਪੁੱਛਣੇ ਨੇ ਉਹਨੂੰ।
ਤੁਸੀਂ ਚਲੋ ਡਾਕਟਰ ਸਾਹਿਬ, ਮੈਂ ਲੈ ਕੇ ਆਉਣਾ ਚੰਨੀ ਨੂੰ।
ਕਿੱਥੇ ਰਹਿ ਗਏ ਤੁਹਾਡੇ ਚੰਨੀ? ਤੁਹਾਨੂੰ ਪਤਾ ਸਾਡਾ ਇੱਕ ਇੱਕ ਮਿੰਟ ਜ਼ਰੂਰੀ ਹੁੰਦਾ।
ਬੈਠੋ ਬਾਦਲ ਸਾਹਿਬ, ਬੈਠੋ।
ਅਸੀਂ ਬਠਿੰਡੇ ਤੋਂ ਪੰਜਾਬ ਬਚਾਓ ਰੈਲੀ ਲੈ ਕੇ ਪਟਿਆਲੇ ਪਹੁੰਚ ਗਏ।
ਦੋਸਤ, ਸਵਾਗਤ ਹੈ ਤੁਹਾਡਾ ਆਪਣੇ ਪ੍ਰੋਗਰਾਮ ਇੱਧਰ ਦੀਆਂ ਉੱਧਰ ਦੀਆਂ ਵਿੱਚ, ਕਿਉਂਕਿ ਜੋ ਵੀ ਇੱਥੇ ਆਉਂਦਾ ਇੱਧਰ ਤੋਂ ਉੱਧਰ ਹੀ ਕਰਦਾ, ਸੱਚ ਕੋਈ ਨਹੀਂ ਬੋਲਦਾ।
ਅਸੀਂ ਬੋਲਦੇ ਹਾਂ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਜਿੰਦਾਬਾਦ। ਦੋਸਤੋ, ਇਹ ਸੱਚ ਬੋਲਦੇ ਨੇ ਤਾਂ ਹੀ ਆਪਾਂ ਇਹਨਾਂ ਨੂੰ ਲੈ ਕੇ ਆਏ ਆ ਤੇ ਇਹਨਾਂ ਦੀ ਟੱਕਰ ਵਿੱਚ ਆਪਾਂ ਅਜਿਹਾ ਬੰਦਾ ਲੈ ਕੇ ਆਏ ਆ, ਲੋਕ ਕਹਿੰਦੇ ਬੋਲਦੇ ਉਹ ਵੀ ਨੇ ਬਹੁਤ, ਬਹੁਤ ਤਾਂ ਬੋਲਦੇ ਨੇ, ਸੱਚ ਬੋਲਦੇ ਨੇ, ਅੱਜ ਪਤਾ ਲੱਗੂ। ਪਰ ਇਹਨਾਂ ਦੀ ਟੱਕਰ ਵਿੱਚ ਲੈ ਕੇ ਆਏ ਆਪਾਂ ਚੰਨੀ ਸਾਹਿਬ ਨੂੰ, ਉਹ ਵੀ ਆਪਣੇ ਸਟੂਡੀਓ ਵਿੱਚ ਪਹੁੰਚਦੇ ਹੀ ਹੋਣੇ।
ਹਾਲੇ ਤੱਕ ਪਹੁੰਚੇ ਨਹੀਂ, ਟਾਈਮ ਦੇਖੋ ਕਿੰਨਾ ਹੋ ਗਿਆ।
ਕੀ ਗੱਲ ਕਰਦਾ ਯਾਰ ਇਹ?
ਚੰਨੀ ਸਾਹਿਬ, ਦੌਰਾ ਹੀ ਪਾਤਾ ਸੀ। ਦੋਸਤੋ, ਚੰਨੀ ਸਾਹਿਬ ਵੀ ਆਪਣੇ ਸਟੂਡੀਓ ਪਹੁੰਚ ਚੁੱਕੇ ਨੇ। ਬਹੁਤ ਬਹੁਤ ਸਵਾਗਤ ਹੈ ਚੰਨੀ ਸਾਹਿਬ ਤੁਹਾਡਾ ਆਪਣੇ ਸਟੂਡੀਓ ਵਿੱਚ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਆਓ ਚੰਨੀ ਸਾਹਿਬ, ਬੈਠੋ।
ਮੈਂ ਕਹਿੰਦਾ ਤੁਸੀਂ ਇੱਧਰ ਬੈਠੋ ਜੀ।
ਚੰਨੀ ਸਾਹਿਬ, ਲੱਗਦਾ ਹੈ ਕੁਰਸੀ ਦਾ, ਚਲੋ ਬੈਠੋ ਸਰ, ਕੋਈ ਗੱਲ ਨਹੀਂ।
ਪਰ ਇਹਦੀ ਟੱਕਰ ਦਾ ਬੰਦਾ ਨਾ ਮੈਂ।
ਸਾਹਮਣੇ ਬਿਠਾਓ ਇਹਨੂੰ ਸਾਡੇ, ਟੱਕਰ ਬਰਾਬਰ ਬੈਠ ਕੇ ਕਿਵੇਂ?
ਤੁਸੀਂ ਨਾ ਥੋੜਾ ਥੋੜਾ ਗੈਪ ਪਾ ਲਓ ਜੀ, ਕਈ ਵਾਰੀ ਤੁਸੀਂ ਮੈਨੂੰ ਲੱਗਦਾ ਕੂਹਣੀਆਂ ਕਾਹਣੀਆਂ ਨਾ ਇੱਕ ਦੂਜੇ ਤੇ ਚਲਵਾ ਦਿਓ।
ਲਓ ਜੀ, ਆ ਲਓ।
ਪੰਜਾਬ ਦਾ ਵੋਟਾਂ ਦਾ ਟਾਈਮ ਆ, ਤੁਸੀਂ ਜ਼ਖਮੀ ਨਾ ਹੋ ਜਿਓ।
ਇਸ ਕਰਕੇ ਭਗਵੰਤ ਮਾਨ ਸੀਐਮ ਬਣ ਗਿਆ।
ਚਲੋ ਕੋਈ ਗੱਲ ਨਹੀਂ, ਭਗਵੰਤ ਮਾਨ ਸਾਹਿਬ ਦੀ ਕਿਸਮਤ ਸੀ ਭਾਈ, 5 ਸਾਲ ਲਾ ਗਏ। ਤੇ ਸਰ, ਤੁਸੀਂ ਪਾਣੀ ਪੂਣੀ ਪੀਓਗੇ?
ਇਹ ਮਾਈਕ ਐ ਨਹੀਂ ਸੈੱਟ ਹੁੰਦਾ। ਅਸਲ 'ਚ ਮੇਰੀ ਮਾਈਕਾਂ ਦੀ ਦੁਕਾਨ ਵੀ ਰਹੀ ਆ, ਉਰੇ ਚੱਲੋ ਇਹ ਹੁਣ।
ਹਾਂ, ਪਰ ਚੰਨੀ ਸਾਹਿਬ ਸਭ ਕੰਮ ਕਰਦੇ ਰਹੇ ਨੇ, ਮਾਈਕ ਵੀ ਸ਼ਾਇਦ।
ਸ਼ੁਕਰ ਹੈ ਇਹ ਮਾੜਾ ਮੋਟਾ ਇੱਧਰ ਆ ਗਿਆ, ਨਹੀਂ ਸਾਰੀ ਦੁਨੀਆ ਦੇ ਕੰਮ ਇਹਨੇ ਠੱਪ ਕਰਤੇ ਸੀ, ਕਹਿੰਦੇ ਨੌਕਰੀ ਦੇਵਾਂਗੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਸਰ, ਤੁਸੀਂ ਪਾਣੀ ਨਹੀਂ ਦੱਸਿਆ, ਪੀਓਗੇ?
ਇਹਨੇ ਸੁਣਿਆ ਨਹੀਂ ਲੱਗਦਾ।
ਕੀ?
ਪਾਣੀ ਪੁੱਛਿਆ ਜੀ?
ਹਾਂ, ਪਾਣੀ ਪੂਣੀ ਪੀਓਗੇ ਮਾਂ?
ਕਿਆ ਗੱਲ ਕਰਦਾ ਯਾਰ, ਅੱਜ ਕੱਲ ਕਣਕ ਦਾ ਸੀਜ਼ਨ ਆ, ਸਾਰੇ ਲੋਕ ਚਾਰ ਚਾਰ ਵਾਰੀ ਪਾਣੀ ਪੀਂਦੇ, ਮੈਂ ਪੰਤ ਸਿਰੇ ਲਾ ਕੇ ਪਾਣੀ ਪੀਂਦਾ।
ਪਾਂਤ?
ਪੰਤ ਵੀ ਸਿਰੇ ਚੜਾ ਕੇ ਕਿਆਰਾ।
ਅੱਛਾ ਅੱਛਾ, ਬਾੜ ਨੂੰ ਸਿਰੇ ਚੜਾ ਕੇ ਪਾਣੀ ਪੀਂਦੇ ਸੀ। ਵਾਹ ਜੀ ਵਾਹ, ਤੁਹਾਡਾ ਪਾਣੀ, ਇਹ ਤਾਂ ਰੇਗਿਸਤਾਨ ਦੇ ਊਂਠ ਹੋਏ ਫਿਰ।
ਇਹ ਸਾਡੇ ਨਾਲ ਕਿੱਥੇ ਡਿਬੇਟ ਕਰਨਗੇ, ਜਿਹੜੇ ਫਸਲ ਵੱਢਦੇ ਛੱਡ ਕੇ ਇਹਨੇ ਉੱਥੇ ਦਾਤੀਆਂ ਲਾਉਣੇ ਲੋਕਾਂ ਨਾਲ।
ਚੰਨੀ ਸਾਹਿਬ, ਇੰਨਾ ਗੰਭੀਰ ਆਰੋਪ ਤੁਹਾਡੇ ਤੇ, ਤੁਸੀਂ ਦਾਤੀ ਚੋਰੀ ਕੀਤੀ ਹੈ।
ਇਹਨੇ ਸੁਣਿਆ ਨਹੀਂ ਲੱਗਦਾ।
ਕੀ ਨਹੀਂ ਸੁਣਿਆ?
ਘਰ ਘਰ ਵਿੱਚ ਚੱਲੀ ਗੱਲ, ਚੰਨੀ ਕਰਦਾ ਮਸਲੇ ਹੱਲ।
ਕਿਆ ਬਾਤ ਹੈ ਦੋਸਤੋ, ਇਹ ਗੱਲ ਕਦੋਂ ਚੱਲ ਪਈ? ਮੈਂ ਖੁਦ ਨਹੀਂ ਸੁਣੀ, ਤੁਸੀਂ ਸੁਣੀ ਹੈ ਬਾਦਲ ਸਾਹਿਬ?
ਮੈਂ ਵੀ ਸੁਣੀ ਐ, ਮੈਂ ਇਹ ਨਹੀਂ ਸੁਣੀ, ਘਰ ਘਰ ਵਿੱਚ ਚੱਲੀ ਗੱਲ, ਚੰਨੀ ਨੂੰ ਇੱਥੋਂ ਦਵੱਲ।
ਐ ਕਿਵੇਂ ਦਵਲ ਦੇਗਾ?
ਨਹੀਂ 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 ਬਾਦਲ ਸਾਹਿਬ, ਆਪਾਂ ਦਵਲਣਾ ਨਹੀਂ। ਮੈਨੂੰ ਲੱਗਦਾ ਹੈ ਹਾਸੀ ਮਜ਼ਾਕ ਬਹੁਤ ਹੋ ਗਿਆ। ਹੁਣ ਆਪਾਂ ਜੋ ਮੇਨ ਮੁੱਦਾ ਹੈ ਆਪਣਾ ਪੰਜਾਬ, ਆਪਾਂ ਪੰਜਾਬ ਤੇ ਗੱਲਬਾਤ ਕਰਨ ਆਏ ਆ ਤੇ ਆਪਾਂ ਸ਼ੁਰੂ ਕਰ ਸਕਦੇ ਹਾਂ ਜੀ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਉਹ ਇੰਨਾ ਹੌਲੀ ਬੋਲ ਕਾਕਾ, ਹੌਲੀ ਬੋਲ।
ਕੋਈ ਚੰਨੀ ਸਾਹਿਬ, ਕੋਈ ਨਹੀਂ, ਕੋਈ ਨਹੀਂ ਚੰਨੀ ਸਾਹਿਬ, ਇਹ ਆਦਤ ਹੈ ਇਹਨਾਂ ਨੂੰ ਥੋੜਾ ਨਾ, ਇਹਨਾਂ ਨੂੰ ਨਿਕਲ ਜਾਂਦਾ ਅੰਦਰੋਂ, ਅੰਦਰੋਂ ਨਿਕਲ ਜਾਂਦਾ ਜੈਕਾਰਾ। ਬਾਦਲ ਸਾਹਿਬ, ਥੋੜਾ ਕੰਟਰੋਲ ਰੱਖੋ ਤੁਸੀਂ ਵੀ।
ਯਾਰ ਇਹਨੂੰ ਡਲਾ ਡੁਲਾ ਘੱਟ ਖਵਾ ਲੈਂਦਾ ਤੂੰ।
ਤੈਨੂੰ ਵੀ ਪਤਾ ਹੈ ਡਲਾ ਹੁੰਦਾ। ਚਲੋ ਕੋਈ ਗੱਲ ਨਹੀਂ, ਉਹ ਆਪਦੀ ਆਪਦੀ।
ਇਹ ਲੁਕੀ ਆ ਗੱਲ ਇਹ।
ਦੋਸਤੋ, ਇਹਨਾਂ ਗੱਲਾਂ ਨੂੰ ਛੱਡਦੇ ਹੋਏ ਮੈਂ ਪਹਿਲਾ ਸਵਾਲ ਪੁੱਛਣਾ ਚਾਹੁੰਦਾ ਚੰਨੀ ਸਾਹਿਬ ਤੋਂ। ਚੰਨੀ ਸਾਹਿਬ, ਤੁਸੀਂ ਖੇਤੋਂ ਖੇਤੀ ਕਾਹਤੋਂ ਆਏ ਹੋ ਤੁਸੀਂ?
ਇਹ ਤੇਲ ਫੂਕਦੇ ਫਿਰਦੇ ਨੇ ਗੱਡੀਆਂ 'ਚ, ਮੈਂ ਆਮ ਬੰਦਾ।
ਫਿਰ ਭਗਵੰਤ ਮਾਨ ਕੀ ਹੈ?
ਉਹ ਤਾਂ ਯਾਰ ਗੱਲਾਂ ਹੀ ਨੇ ਬਸ, ਮੈਂ ਉਹਦੀ ਗੱਲ ਨਾ ਕਰ ਮੇਰੇ ਕੋਲ।
ਚਲੋ ਕੋਈ ਗੱਲ ਨਹੀਂ, ਕੋਈ ਗੱਲ ਨੀ।
ਮੈਂ ਦੱਸਦਾ ਖੇਤੋਂ ਖੇਤੀ ਕਿਉਂ ਆਏ ਨੇ। ਜਿੰਨੇ ਕੈਪਟਨ ਨੇ ਲਾਰੇ ਲਾਤੇ, ਕਾਂਗਰਸ ਸਰਕਾਰ ਨੇ ਜਿੰਨੇ ਲਾਰੇ ਲਾਤੇ, ਲੋਕਾਂ ਨੇ ਬਾਣੋ ਬਾਣੀ ਪਾਤਾ ਕਾਂਗਰਸੀਆਂ ਨੂੰ।
ਹੋ ਸਕਦਾ ਦੋਸਤੋ, ਹੋ ਸਕਦਾ। ਚੰਨੀ ਸਾਹਿਬ, ਬਾਜ ਹਿੱਲ ਗਈ, ਥੋੜਾ ਜਿਹਾ ਕਰਿਓ ਸੈੱਟ।
ਇੱਥੋਂ ਕਾਕਾ।
Thank you Channi ਸਾਹਿਬ। ਤੇ ਦੋਸਤੋ, ਦੂਸਰਾ ਸਵਾਲ ਮੇਰਾ ਬਾਦਲ ਸਾਹਿਬ ਨੂੰ ਹੈ। ਬਾਦਲ ਸਾਹਿਬ, ਤੁਹਾਡੀ ਪੰਜਾਬ ਬਚਾਓ ਯਾਤਰਾ ਜੋ ਚੱਲ ਰਹੀ ਹੈ, ਤੁਹਾਨੂੰ ਲੱਗਦਾ ਹੁਣ ਜਨਤਾ ਤੁਹਾਡੇ ਤੇ ਭਰੋਸਾ ਕਰੇਗੀ? ਤੁਹਾਨੂੰ ਕੀ ਰਸਤੇ ਵਿੱਚ ਮਿਲ ਰਹੀ ਹੈ ਜਨਤਾ, ਉਹ ਕੀ ਕਹਿ ਰਹੀ ਹੈ?
ਜਨਤਾ ਕੋਲ ਹੋਰ ਆਪਸ਼ਨ ਹੀ ਨਹੀਂ ਰਹੀ। ਪਹਿਲਾਂ ਕਾਂਗਰਸ ਨੂੰ ਵਾਰੀ ਦੇ ਦੀ, ਫਿਰ ਆਮ ਆਦਮੀ ਪਾਰਟੀ ਨੂੰ ਵਾਰੀ ਦੇ ਦੀ, ਤੀਜੇ ਅਸੀਂ ਆ।
ਇਹਨੂੰ ਪਤਾ ਨਹੀਂ ਕਾਕਾ, ਇਹ ਤਾਂ ਮੂਹਰੇ ਚੰਨੀ ਵੀ ਬੈਠਾ।
ਕੀ ਨੀ ਚੰਨੀ ਤੋਂ ਤਾਂ ਬਰੋਬਰ ਬੈਠਾ ਤੁਸੀਂ ਤਾਂ ਜੀ ਮੂਹਰੇ ਤੋਂ
ਮੈਂ ਉਹ ਅੱਗੇ ਆ ਤੋਂ ਉਰੇ ਦਾ ਬਰੋਬਰ ਬੈਠਾ ਜਾਏ।
ਅੱਗੇ ਮੈਂ ਦੱਸਦਾ ਕਿਵੇਂ ਆ, ਉਮਰ ਚ ਅੱਗੇ 2 ਸਾਲਾਂ ਤੱਕ ਭੋਗ ਪਊਗਾ।
ਕਿਵੇਂ? ਨਾ ਨਾ ਨਾ, ਪਰਸਨਲ ਹਮਲਾ ਨਹੀਂ ਕਰਨਾ ਕਿਸੇ ਤੇ, ਪਰਸਨਲ ਹਮਲਾ ਨਹੀਂ ਕਰਨਾ।
ਦਾੜੀ ਦਾੜੀ ਕਰੀ ਫਿਰਦਾ ਯਾਰ, ਕੀ ਗੱਲ ਕਰਦਾ ਇਹ, ਮੇਰੇ ਨਾਲ ਲੜੂ ਇਹ।
ਚਲੋ ਕੋਈ ਨਹੀਂ, ਚਲੋ ਕੋਈ ਨਹੀਂ, ਤੁਸੀਂ ਪਰਸਨਲ ਮੁੱਦਿਆਂ ਨੂੰ ਨਾ ਅੱਗੇ ਕਰੋ। ਤੁਸੀਂ ਇੱਥੇ ਪੰਜਾਬ ਤੇ ਗੱਲ ਕਰਨ ਆਏ ਹੋ, ਜਨਤਾ ਦਾ ਭਰੋਸਾ ਜਿੱਤਣ ਆਏ ਹੋ, ਤਾਂ ਪੰਜਾਬ ਦੀ ਗੱਲ ਕਰੋ।
ਪੰਜਾਬ ਦੀਆਂ ਤਾਂ ਕਰੀਆਂ ਯਾਰ ਸਾਰੀਆਂ, ਹੁਣ ਕਣਕ ਵਾਲੀ ਪੰਜਾਬ ਦੀ ਗੱਲ ਨਹੀਂ ਸ਼ੁਰੂ ਚ ਕਰੀਆ ਮੈਂ ਆ ਕੇ।
ਹਾਂ ਚੰਨੀ ਸਾਹਿਬ, ਕਰਤੀ ਤੁਸੀਂ, ਚਲੋ ਗੱਲ ਦੂਜੀ ਵੀ ਕਰਨੀ ਆ, ਇੱਕ ਥੋੜੀ ਕਰਨੀ ਆ ਆਪਾਂ।
ਸਾਰੀਆਂ ਕਰਾਂਗੇ।
ਤੇ ਜਿਵੇਂ ਪੰਜਾਬ ਵਿੱਚ ਨਸ਼ਿਆਂ ਦਾ ਤੀਜਾ ਜੋ ਆਪਣਾ ਸਮੁੰਦਰ ਵਗ ਰਿਹਾ, ਉਹਨੂੰ ਨੱਥ ਪਾਉਣ ਦਾ ਕੋਈ ਹੈ ਤੁਹਾਡੇ ਕੋਲ ਇੰਤਜ਼ਾਮ?
ਮੈਂ ਆਪ ਵੇਚਦਾ ਰਿਹਾ ਕਾਕਾ, ਨਸ਼ੇ ਆਪ ਵੇਚਦਾ ਰਿਹਾ ਮੈਂ।
ਤੁਸੀਂ ਨਸ਼ੇ ਵੇਚਦੇ ਰਹੇ ਹੋ?
ਨਸ਼ੇ ਮੈਂ ਆਪ ਵੇਚਦਾ ਰਿਹਾ।
ਬਾਦਲ ਸਾਹਿਬ, ਇਹ ਗੱਲ ਕਿੱਧਰ ਚੱਲੀ ਹੈ?
ਇਹਨਾਂ ਨੇ ਵੇਚੇ ਨੇ, ਅਸੀਂ ਜਿਹੜੇ ਇਹਨਾਂ ਦੇ ਤਸਕਰ ਸੀ ਫੜ ਫੜ ਕੇ ਉਹਨਾਂ ਦੇ ਕੱਛਾਂ 'ਚ ਚੂਹੇ ਛੱਡਦੇ।
ਚੰਨੀ ਸਾਹਿਬ, ਇਹ ਤਾਂ ਬੜੀ ਗਲਤ ਗੱਲ ਹੈ।
ਇਹ ਤਾਂ ਆਪ ਫੇਮ ਲੈਂਦਾ ਰਿਹਾ ਮੇਰੇ ਤੋਂ ਯਾਰ, ਜਦੋਂ ਇਹਨੇ ਸ਼ੁਰੂ ਕਰੀ ਆ।
ਯਾਰ ਕਮਾਲ ਕਰਦੇ ਹੋ ਤੁਸੀਂ, ਕੀ ਕਰ ਰਹੇ ਹੋ ਤੁਸੀਂ? ਪੰਜਾਬ ਚਲਾਉਣ ਵਾਲੇ ਬੰਦੇ ਤੁਸੀਂ ਵੇਚ ਰਹੇ ਹੋ, ਤੁਸੀਂ ਖਰੀਦ ਰਹੇ ਹੋ, ਇਹ ਕੀ ਗੱਲ ਹੋਈ?
ਬੋਲ ਤਾਂ ਇਹ ਤਾਂ ਸਕਦਾ ਜੇ ਆਪ ਇਹ ਸਹੀ ਹੋਵੇ। ਇਹ ਮੇਰੇ ਤੋਂ ਖਰੀਦਦਾ ਰਿਹਾ।
ਕਦੋਂ ਖਰੀਦੀ ਹੈ?
ਓ ਯਾਰ, ਉਹ ਤੇਰਾ ਪੀਓ ਤਾਂ ਪੀਏ ਆ ਜਿਹੜਾ ਤੇਰਾ ਤੀਏ ਦਿਨ ਮੈਨੂੰ ਫੋਨ ਕਰ ਦਿੰਦਾ।
ਇੱਕ ਦਿਨ ਵੀ ਨਹੀਂ ਖਰੀਦੀ। ਫਿਰ ਪੀਆ ਲੈ ਕੇ ਜਾਂਦਾ ਰਿਹਾ, ਮੈਂ ਕਦੋਂ ਲੈ ਕੇ ਜਾਂਦਾ ਰਿਹਾ?
ਉਹ ਤੇਰੇ ਵਾਸਤੇ ਲੈ ਕੇ ਜਾਂਦਾ ਯਾਰ।
ਉਹ ਚੰਨੀ ਸਾਹਿਬ ਛੱਡੋ, ਤੁਸੀਂ ਛੱਡੋ, ਇਹ ਮੁੱਦਾ ਛੱਡ ਦਿਓ, ਛੱਡੋ ਤੁਸੀਂ ਛੱਡੋ।
ਇਹ ਗੱਲ ਕਰਦਾ ਯਾਰ, ਸਾਨੂੰ ਪਤਾ ਹੀ ਨਹੀਂ ਲੱਗਦਾ ਕੁਛ।
ਦੋਸਤੋ, ਜਿਵੇਂ ਤੁਸੀਂ ਸੁਣੀ ਲਿਆ ਹੋਣਾ, ਆਪੇ ਵੇਚਦੇ ਨੇ ਆਪੇ ਖਰੀਦਦੇ ਨੇ, ਨਸ਼ੇ ਦਾ ਕੋਈ ਹੱਲ ਨਹੀਂ ਇਹਨਾਂ ਕੋਲੇ। ਮੁੱਦਾ ਬਦਲਦੇ ਆ। ਤੇ ਹੋਰ ਤੁਸੀਂ ਪੰਜਾਬ ਦੀ ਭਲਾਈ ਲਈ ਕਰਨਾ ਕੀ ਚਾਹੁੰਦੇ ਹੋ? 70 75 ਸਾਲ ਹੋ ਗਏ ਆਪਾਂ ਨੂੰ ਇੱਥੇ, ਪਰ ਆਪਣੇ ਤੇ ਕਰਜ਼ਾ ਹੈ ਜੋ ਲੱਖਾਂ ਤੋਂ ਕਰੋੜਾਂ ਅਰਬਾਂ ਤੱਕ ਪਹੁੰਚ ਗਿਆ। ਤੁਹਾਡੀਆਂ ਸਰਕਾਰਾਂ 'ਚ ਹੀ ਪਹੁੰਚਿਆ ਹੈ। ਤੁਸੀਂ ਵੀ ਰਹੇ ਹੋ, ਤੁਸੀਂ ਵੀ ਰਹੇ ਹੋ, 70 ਸਾਲ ਰਹੇ ਹੋ, ਭਗਵੰਤ ਮਾਨ ਤਾਂ ਚੱਲ 5 ਸਾਲ ਰਿਹਾ ਹੈ।
ਮੈਂ ਤਾਂ ਯਾਰ 2 ਮਹੀਨੇ ਰਿਹਾ, ਇਹਨਾਂ ਨੇ ਚੜਾਇਆ ਕਰਜ਼ਾ।
ਉਹ ਚਲੋ ਕਾਂਗਰਸ ਤਾਂ ਹੈਗੀ ਸੀ ਨਾ ਤੁਹਾਡੀ।
ਕਾਂਗਰਸ ਤਾਂ ਹੈਗੀ ਨਹੀਂ, ਫਿਰ ਐਤਕੀ ਮੈਨੂੰ ਮੌਕਾ ਦਿਓ।
ਇਹ ਕਰਜ਼ਾ ਉਤਰਨ ਦੀ ਬਜਾਏ ਚੜ੍ਹਦਾ ਕਿਉਂ ਜਾਂਦਾ ਹੈ ਪੰਜਾਬ ਤੇ? ਪੰਜਾਬ ਕੋਲ ਕੋਈ ਸੋਰਸ ਨਹੀਂ ਹੈ ਆਮਦਨ ਦਾ?
ਸੋਰਸ ਬਹੁਤ ਜ਼ਿਆਦਾ ਨੇ। ਕੀ ਕਰਦੇ ਨੇ? ਸਾਰਾ ਜੋ ਰੇਤਾ ਸੀ ਆਪਣੇ ਸਮੁੰਦਰਾਂ ਚੋਂ ਨਿਕਲ ਰਿਹਾ, ਆਪਣੇ ਦਰਿਆਵਾਂ ਚੋਂ ਰੇਤਾ ਨਿਕਲ ਰਿਹਾ, ਉਹ ਅਸੀਂ ਬਾਹਰ ਵੇਚ ਕੇ ਪੈਸੇ ਪੰਜਾਬ ਦੇ ਉੱਨਤੀ ਲਈ ਲਾਣੇ ਸੀ। ਇਹਨਾਂ ਨੇ ਕੀ ਕਰਿਆ? ਉੱਥੇ ਆਪਦਾ ਮਾਮਾ ਬਿਠਾਤਾ, ਉੱਥੇ ਆਪਣਾ ਚਾਚਾ ਬਿਠਾਤਾ, ਉੱਥੇ ਆਪਣਾ ਭਾਣਜਾ ਬਿਠਾਤਾ। ਤਾਂ ਹੀ ਤਾਂ 2-2 4-4 ਕਰੋੜ, 2-2 4-4 100 ਕਰੋੜ ਇਹਨਾਂ ਤੋਂ ਘਰੇ ਤੋਂ ਫੜਿਆ ਗਿਆ।
ਤੇ ਮੁੱਦਾ ਹੋਰ ਛੱਡਦੇ ਹੋਏ ਤੇ ਮੈਂ ਹੁਣ ਆਉਣਾ ਚਾਹੁੰਦਾ ਕਿੰਨੂਆਂ ਤੇ। ਕਿਸਾਨ ਦਾ ਕਿੰਨੂ ਹੈ ਜੋ 2 ਰੁਪਏ ਕਿਲੋ ਨਹੀਂ ਵਿਕ ਰਿਹਾ ਸੀ, ਤੁਹਾਡਾ ਕਿੰਨੂ 25 25 30 30 ਰੁਪਏ ਕਿਲੋ ਵਿਕ ਰਿਹਾ ਸੀ। ਇਹ ਲੋਕਾਂ ਨੇ ਆਪਣੇ ਬਾਗ ਪੱਟ ਪੱਟ ਗੇਰ ਤੇ ਬਾਦਲ ਸਾਹਿਬ ਦਾ ਕਿੰਨੂ ਸਾਡਾ ਕਿੰਨੂ ਨਹੀਂ ਦਿੰਦਾ।
ਤੁਸੀਂ ਕੁਆਲਿਟੀ ਨੂੰ ਮੰਨਦੇ ਹੋ? ਕੁਆਲਿਟੀ ਨੂੰ,
ਜ਼ਰੂਰ ਮੰਨਦੇ ਆ।
ਕੁਆਲਿਟੀ ਦਾ ਫਰਕ ਹੁੰਦਾ। ਏਡੇ ਏਡੇ ਕੁ ਕਿੰਨੂ ਲੈ ਕੇ ਬਾਜ਼ਾਰ 'ਚ ਪਹੁੰਚ ਜਾਂਦੇ ਨੇ ਚੰਨੀ ਵਰਗੇ ਸ਼ਾਹੂਕਾਰ। ਸਾਡਾ ਕਿੰਨੂ ਐਡਾ ਕਿੰਨੂ ਹੁੰਦਾ।
ਥੋੜਾ ਛੋਟਾ ਕਰ ਲਓ ਨਾ, ਥੋੜਾ ਜ਼ਿਆਦਾ ਵੱਡਾ ਨਹੀਂ ਹੋ ਗਿਆ? ਕੱਦੂ ਹੋ ਗਿਆ।
1 ਕਿਲੋ ਦੇ ਵਿੱਚ ਸਿਰਫ 1.5 ਕਿੰਨੂ ਚੜਦਾ, ਚਾਹੇ ਕੋਈ ਲੈ ਕੇ ਦੇਖ ਲਵੇ।
ਤੇ ਕੱਟ ਕੇ ਦੇਣੇ ਹੋ ਫਿਰ? ਜੇ ਕੋਈ ਕਿਲੋ ਮੰਗ ਲਏ ਤਾਂ ਕੱਟ ਕੇ ਦੇਣਾ ਪੈਂਦਾ ਤੁਹਾਡੇ ਵਾਲਾ ਕਿੰਨੂ?
ਨਹੀਂ ਨਹੀਂ ਨਹੀਂ, ਜੇ 60 ਰੁਪਏ ਕਿਲੋ ਆ, ਅਸੀਂ 100 ਰੁਪਏ ਲੈ ਕੇ ਅੱਧਾ ਕਿੰਨੂ ਦੇ ਦਿੰਨੇ ਆ, ਅੱਧਾ ਕਿੰਨੂ ਅਸੀਂ ਖਾ ਲੈਂਦੇ ਆ।
ਚੰਨੀ ਸਾਹਿਬ, ਗੱਲ ਬਣੀ ਨਹੀਂ।
ਕਿਆ ਗੱਲ ਕਰਦਾ ਯਾਰ, ਕਿੰਨੂ ਮੈਂ ਆਪ ਤੋੜਦਾ ਰਿਹਾ।
ਤੁਸੀਂ ਕਿੰਨੂਆਂ ਦੇ ਬਾਗਾਂ 'ਚ ਕਿੰਨੂ ਵੀ ਤੋੜੇ ਨੇ?
ਕਿੰਨੂ ਬਹੁਤ ਤੋੜਦਾ ਰਿਹਾ ਮੈਂ।
ਐਡਾ ਐਡਾ ਕੁ ਕਿੰਨੂ।
ਦੋਸਤੋ, ਗੱਲ ਇਹ ਵੀ ਨਹੀਂ ਬਣੀ। ਚਲੋ ਕੋਈ ਨਹੀਂ, ਬਾਦਲ ਸਾਹਿਬ ਵੱਡੀ ਸ਼ਖਸੀਅਤ ਨੇ, ਚੰਨੀ ਸਾਹਿਬ ਵੱਡੀ ਸ਼ਖਸੀਅਤ ਨੇ, ਹੋ ਸਕਦਾ ਭਾਈ ਕਰਦੇ ਰਹਿੰਦੇ ਹੋਣ। ਤੇ ਜਿਵੇਂ ਪੰਜਾਬ ਦੇ ਪਾਣੀਆਂ ਦੀ ਗੱਲ ਕਰ ਲੈਂਦੇ ਆ, ਤੁਸੀਂ ਪੰਜਾਬ ਦਾ ਪਾਣੀ ਆ ਸਾਰਾ ਹਰਿਆਣੇ ਰਾਜਸਥਾਨ ਨੂੰ ਦੇਈ ਜਾਂਦੇ ਹੋ, ਪੰਜਾਬ ਨੂੰ ਅੱਜ ਤੱਕ ਕੋਈ ਮੁਆਵਜ਼ਾ ਨਹੀਂ ਮਿਲਿਆ ਉਹਦਾ, ਤੇ ਪੰਜਾਬ ਆਪ ਰੈੱਡ ਜ਼ੋਨ ਵਿੱਚ ਆਇਆ ਖੜਾ ਹੈ। ਇਹਦਾ ਕੋਈ ਹੱਲ ਹੈ ਤੁਹਾਡੇ ਕੋਲੇ?
ਹੱਲ ਹੈ। ਤੁਸੀਂ ਐਵੇਂ ਦੱਸੋ, ਤੁਸੀਂ ਹੁਣੀ ਗੱਲ ਕਰੀ ਸੀ ਪੰਜਾਬ ਦੀ ਉੱਨਤੀ ਦੀ।
ਹਾਂ।
ਜੋ ਪੰਜਾਬ ਦੇ ਵਿੱਚ ਹੈ ਉਹ ਬਾਹਰ ਜਾਊਗਾ ਤਾਂ ਹੀ ਆਊਗੀ ਕੁਛ ਬਾਹਰ ਤੋਂ ਇਨਕਮ।
ਨਹੀਂ, ਫਿਰ ਪਾਣੀ ਦੀ ਇਨਕਮ ਲੈਂਦੇ ਕਿਉਂ ਨਹੀਂ? ਉਹ ਪਾਣੀ ਫ੍ਰੀ ਚ ਲੈ ਰਹੇ ਨੇ ਸਾਡਾ।
ਫ੍ਰੀ 'ਚ ਨਹੀਂ ਲੈ ਰਹੇ, ਉਹ ਤਾਂ ਲੋਕਾਂ ਸਾਹਮਣੇ ਫ੍ਰੀ 'ਚ ਆ, ਇਨਕਮ ਦਾ ਸਾਨੂੰ ਪਤਾ।
ਦੋਸਤੋ, ਬਾਕੀ ਤੁਸੀਂ ਸਮਝ ਹੀ ਗਏ ਹੋਣੇ ਇਨਕਮ ਜਾ ਕਿੱਧਰ ਰਹੀ ਹੈ। ਤੇ ਚੰਨੀ ਸਾਹਿਬ, ਤੁਸੀਂ ਵੀ ਕਹਿਣਾ ਚਾਹੋਗੇ ਕੁਛ?
ਯਾਰ ਕਿਆ ਗੱਲ ਕਰਦਾ, ਇਹ ਬਾਦਲ ਸਾਹਿਬ ਬੈਠੇ ਨੇ ਤੁਹਾਡੇ ਵੀ ਮੂਹਰੇ, ਮੇਰੇ ਵੀ ਮੂਹਰੇ। ਇਹ ਇਹਨਾਂ ਨੇ ਬੱਸਾਂ ਚਲਾਈਆਂ ਤੀਆਂ, ਉਹ ਇਹਨਾਂ ਦੀਆਂ ਫੇਲ ਹੋ ਗਈਆਂ। ਹੁਣ ਮੈਂ ਤਾਂ ਬੰਦੇ ਵੀ ਹਵਾ ਚੜਾਇਆ ਕਰੂੰ।
ਹਾਂ ਬਾਦਲ ਸਾਹਿਬ, ਇੱਕ ਪਾਣੀ ਵਾਲੀ ਬੱਸ ਦਾ ਵਾਅਦਾ ਕੀਤਾ ਗਿਆ ਸੀ ਪਿਛਲੀ ਵਾਰੀ, ਉਹ ਕੋਈ ਪੂਰਾ ਹੁੰਦਾ ਦਿਖਿਆ ਨਹੀਂ ਸਾਨੂੰ ਕਦੇ, ਬੱਸ ਦਿਖੀ ਨਹੀਂ ਪਾਣੀ ਤੇ ਚੱਲਦੀ।
ਉਹਦਾ ਇੱਕ ਛੋਟਾ ਜਿਹਾ ਕਾਰਨ ਮੂਹਰੇ ਸਾਹਮਣੇ ਆਇਆ। ਪਿਛਲੀ ਵਾਰ ਆਪਣੇ ਪੰਜਾਬ ਦੇ ਵਿੱਚ ਕਿੰਨੇ ਹੜ੍ਹ ਆ ਗਏ ਸੀ।
ਹਾਂ ਹਾਂ।
ਅਸੀਂ ਬੱਸਾਂ ਦਾ ਆਰਡਰ ਕਰਤਾ, ਸਿੱਧੀ 1 ਲੱਖ ਬੱਸ ਆਰਡਰ ਕਰਤੀ 4 ਜ਼ਿਲ੍ਹਿਆਂ ਖਾਤਰ।
ਵਾਹ ਜੀ ਵਾਹ, ਫਿਰ ਕੀ ਬਣਿਆ?
ਪਾਣੀ ਉਤਰ ਗਿਆ, ਲੋਕ ਤਾਂ ਮੋਟਰਸਾਈਕਲ ਤੇ ਜਾਣ ਲੱਗੇ, ਅਸੀਂ ਕੈਂਸਲ ਕਰਤਾ ਆਰਡਰ।
ਕਿਆ ਗੱਲ ਕਰਦਾ ਯਾਰ ਇਹ, ਕਹਿੰਦਾ ਕੈਲੀਫੋਰਨੀਆ ਬਣਾ ਦਿਆਂਗੇ ਪੰਜਾਬ ਨੂੰ, ਹੁਣ ਪਿੱਛੇ ਦੇਖਿਆ ਨਹੀਂ ਤੁਸੀਂ?
ਦੋਸਤੋ, ਯੂਪੀ ਜ਼ਰੂਰ ਬਣਾ ਦੇਣਗੇ ਪਰ ਕੈਲੀਫੋਰਨੀਆ ਤਾਂ ਨਹੀਂ। ਚਲੋ ਕੋਈ ਗੱਲ ਨਹੀਂ। ਤੇ ਤੁਹਾਨੂੰ ਦੇਖ ਕੇ ਮੈਨੂੰ ਕੋਈ ਸਵਾਲ ਵੀ ਨਹੀਂ ਚੇਤੇ ਆ ਰਿਹਾ ਯਾਰ, ਮੈਨੂੰ ਲੱਗਦਾ ਤੁਹਾਨੂੰ
ਸਾਡੀ ਪੰਜਾਬ ਬਚਾਓ ਰੈਲੀ ਪਟਿਆਲਾ ਟੱਪ ਗਈ ਹੋਊਗੀ, ਅਸੀਂ ਸਾਨੂੰ ਉੱਥੇ ਜਾਣ ਦਿਓ।
ਮੈਨੂੰ ਲੱਗਦਾ
ਯਾਰ ਜੁੱਤੀਆਂ ਮਾਰ ਕੇ ਕੱਢਣੀਆਂ ਯਾਰ ਇਹਨਾਂ ਦੀ ਰੈਲੀ, ਕਿਆ ਗੱਲ ਕਰਦਾ ਇਹ।
ਜੁੱਤੀ ਕਿਵੇਂ ਮਾਰ ਦੇਣਗੇ? ਆ ਤੇਰੇ ਜੁੱਤੀ ਵੀ ਨਹੀਂ ਮਾਰਨ ਜੋਗੇ, ਤੂੰ ਸਾਡੇ ਲੈਵਲ ਦਾ ਬੰਦਾ ਹੀ ਨਹੀਂ। ਆਹ ਦੇਖ, ਬਾਦਲ ਬ੍ਰਾਂਡ, ਬਾਦਲ ਲਿਖਿਆ, ਬਾਦਲ।
ਆਪਦੇ ਬਾਦਲ ਬ੍ਰਾਂਡ ਦੀ ਜੁੱਤੀ ਪਾਉਂਦੇ ਹੋ ਤੁਸੀਂ?
ਹਾਂ।
ਯਾਰ ਗਿੱਟਿਆਂ ਚੱਕ ਲਾ, ਬਾਦਲ ਲਿਖਿਆ ਹੋਇਆ ਉੱਤੇ ਇਹਨਾਂ ਨੇ, ਗੱਲ ਕਰਦਾ ਇਹ, ਕਿਆ ਗੱਲ ਕਰਦਾ।
ਚੰਨੀ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜਨਤਾ ਨੂੰ, ਜੋ ਜਨਤਾ ਤੁਹਾਡੀ ਗੱਲ ਸੁਣ ਕੇ ਤੁਹਾਨੂੰ ਵੋਟ ਪਾਵੇ ਇਸ ਵਾਰ?
ਜਨਤਾ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਜੀ, ਦੇਖੋ ਮੈਂ ਬੱਕਰੀ ਵੇਚਾਉਂਦਾ ਰਿਹਾ, ਕੰਮ ਮੈਂ ਸਾਰੇ ਜਾਣਦਾ, ਕਿਰਪਾ ਕਰਕੇ ਸਾਨੂੰ ਵੋਟ ਪਾਈ ਜਾਵੇ।
ਲੋਕ ਤੁਹਾਡਾ ਪਿਛਲਾ ਰਿਕਾਰਡ ਚੱਕਣਗੇ। 4 ਸਾਲਾਂ ਦਾ ਮੈਨੂੰ ਕੋਈ ਵੇਰਵਾ ਦਿਓ। ਚਲੋ ਛੱਡੋ, 3 ਸਾਲਾਂ ਦਾ।
ਕਾਹਦਾ ਵੇਰਵਾ ਦਿਓ?
ਤੁਸੀਂ ਤੁਹਾਡੀ ਸਰਕਾਰ ਨੇ ਕੋਈ ਤੁਹਾਡੀ ਸਰਕਾਰ ਨੇ ਕੋਈ ਕੰਮ ਕੀਤਾ ਹੋਊਗਾ ਨਾ 4 ਸਾਲਾਂ 'ਚ, ਤੁਸੀਂ ਕੰਮ ਦੱਸੋ ਕੋਈ।
4 ਸਾਲਾਂ 'ਚ ਕੀ ਕੀਤਾ?
ਯਾਰ ਜਿਹੜੇ ਬੋਰਡਾਂ ਦੇ ਰੰਗਲਾ ਪੰਜਾਬ ਬਣਾਉਣ ਦੀ ਗੱਲ ਕਰੀ ਤੀ ਆਪਾਂ ਨੇ, ਦੇਖਿਆ ਨੀ ਫਿਰ ਬੋਰਡਾਂ ਦੇ ਕਿਤੇ ਕਾਸੇ ਦੀ ਫੋਟੋ, ਰੰਗਲਾ ਪੰਜਾਬ ਦੂਰੋਂ ਦੂਰੋਂ ਠੱਠਾ ਮਾਰਦਾ।
ਹਾਂ ਹਾਂ। ਇਹ ਤਾਂ ਫਿਰ ਪੇਂਟਰਾਂ ਦਾ ਕੰਮ ਹੋਇਆ ਨਾ, ਤੁਹਾਡਾ ਤਾਂ ਕੋਈ ਕੰਮ ਨਹੀਂ ਨਾ ਹੋਇਆ।
ਕਰਵਾਇਆ ਤਾਂ ਸੀ ਨਾ।
ਇਹ ਤਾਂ ਪੇਂਟ ਦੇ ਡੱਬੇ ਮੈਂ ਵੀ ਲੈ ਕੇ ਦੇ ਦੂੰ ਯਾਰ, ਕੋਈ ਵੀ ਲੈ ਕੇ ਦੇ ਦੂੰ।
ਐ ਕਿਵੇਂ ਲੈ ਕੇ ਦੇ ਦੇਗਾ ਯਾਰ, ਫੰਡ ਵੀ ਚਾਹੀਦਾ।
ਫੰਡ ਸਾਡਾ ਇਕੱਠਾ ਕਰਿਆ ਹੋਇਆ ਸੀ। ਹੋਰ ਦੱਸ ਇੱਕ ਕੰਮ, ਚਲੋ ਇਹ ਬਸ਼ਰਮੋ ਤਿੰਨ ਕੰਮ ਨਹੀਂ, ਦੋ ਹੀ ਗਿਣਾ ਦੋ।
ਗਣਿਆ ਤਾਂ ਦਿੱਤੇ ਯਾਰ, ਸਾਰੇ ਉਧਰ ਤੋਂ ਲੈ ਕੇ ਪੰਜਾਬ ਦੇ ਉਧਰ ਕੋਨੇ ਤੱਕ ਛਾਣ ਲਾ, ਬੋਰਡੇ ਬੋਰਡ ਲਾਏ ਪਏ ਨੇ, ਐਲਾਨ ਕਿੱਤੇ ਕਿਤੇ ਨਹੀਂ ਮੈਂ।
ਐਲਾਨਾਂ ਦੇ ਬੋਰਡ ਆਏ ਨੇ।
ਗੱਲ ਸਹੀ ਹੈ, ਗੱਲ ਸਹੀ ਹੈ। ਤੇ ਕੋਈ ਇਹ ਤੋਂ ਬਿਨਾ ਕੋਈ ਕੰਮ ਕਰਿਆ ਹੋਵੇ ਜਿਹਨੂੰ ਦੇਖ ਕੇ ਕੋਈ ਤੁਹਾਨੂੰ ਵੋਟ ਪਾਵੇ? ਮੈਂ ਸੋਚਿਆ
ਯਾਰ ਉਹੀ ਤਾਂ ਮੈਂ ਤੇਰੇ ਨਾਲ ਮੱਥਾ ਮਾਰੀ ਜਾਂਦਾ, ਐਲਾਨ ਕਰੇ ਨੇ, ਕਰਦਾ ਨਹੀਂ ਰਿਹਾ ਮੈਂ ਐਲਾਨ, ਸ਼ਾਮ ਨੂੰ ਕਰ ਦਿੰਦਾ ਸੀ।
ਐਲਾਨ ਤਾਂ ਇਹ ਵੀ ਗੋਲੀ ਖਾ ਕੇ ਨੀਤੀ ਕਰ ਦਿੰਦੇ ਨੇ। ਮੈਂ ਕੰਮ ਦੀ ਗੱਲ ਕਰਦਾ ਚੰਨੀ ਸਾਹਿਬ।
ਸਾਡੇ ਬਾਰੇ ਗਲਤ ਨਹੀਂ ਬੋਲਣਾ।
ਨਹੀਂ।
ਸ਼੍ਰੋਮਣੀ ਅਕਾਲੀ ਦਲ ਚੈਨਲ ਬੰਦ ਕਰ ਦੂਗੀ ਤੁਹਾਡਾ। ਸਾਡਾ ਆਪਣਾ ਚੈਨਲ, ਅਸੀਂ ਉੱਤੇ ਡਿਬੇਟ ਕਰਾਂਗੇ।
ਜਿੰਦਾਬਾਦ ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਠੀਕ ਬਾਦਲ ਸਾਹਿਬ।
ਦੇਖ ਕਿਵੇਂ ਰੋਹ ਮਾਰਦਾ ਇਹ।
ਨਹੀਂ, ਇਹ ਤਾਂ ਪਿਆਰ ਹੈ ਇਹਨਾਂ ਦਾ, ਰੋਹ ਵੀ ਹੈ। ਚਲੋ ਕੋਈ ਨਹੀਂ। ਤੁਸੀਂ ਕੋਈ ਕੰਮ, ਤੁਹਾਡੀ ਸਰਕਾਰ ਨੇ ਕੋਈ ਕੰਮ ਨਹੀਂ ਕੀਤਾ ਯਾਰ 5 ਸਾਲ?
ਓ ਯਾਰ 2 ਮਹੀਨੇ ਦਾ ਮੈਂ ਚੰਨੀ ਸੀਐਮ ਰਿਹਾ।
ਉਹ ਬਸ਼ਰਮੋ ਇੱਕ ਕੰਮ ਦੱਸ ਦੇ, ਤੇਰੇ 2 ਮਹੀਨਿਆਂ 'ਚ ਇੱਕ ਕੰਮ ਦਾ ਕਰਿਆ ਹੋਵੇ।
ਤੇਰਾ ਦੱਸਦੇ ਯਾਰ 40 ਸਾਲਾਂ ਚ।
ਸਾਡੇ 40 ਸਾਲਾਂ ਦੇ ਵਿੱਚ ਅਸੀਂ ਜਦੋਂ ਸਾਡੇ ਕੋਲ ਕੋਈ ਗ੍ਰਾਂਟ ਲੈਣ ਆਉਂਦਾ ਸੀ, ਇਹਨਾਂ ਦੀ ਸਰਕਾਰ 'ਚ ਗ੍ਰਾਂਟ ਤੋਂ 5-5 ਲੱਖ, ਜਦੋਂ ਇਹਨਾਂ ਦੀ ਸਰਕਾਰ ਸੀ ਸਰਪੰਚ 5-5 ਲੱਖ ਰੁਪਏ ਨੂੰ ਤਰਸਦੇ ਸੀ ਇਹਨਾਂ ਦੇ। ਸਾਡੀ ਸਰਕਾਰ ਆਈ, ਸਾਡੇ ਪਿੰਡ ਦਾ ਸਰਪੰਚ ਸਾਨੂੰ ਕਹਿੰਦਾ ਜੀ ਸਾਡੇ ਪਿੰਡ ਦਾ ਬਠੋਈ ਕਲਾਂ ਤੋਂ ਸਰਪੰਚ ਸਾਹਿਬ ਆਏ।
ਤੁਹਾਡੇ ਪਿੰਡ ਦਾ?
ਅਸੀਂ ਕਿਹਾ, ਕਹਿੰਦੇ ਸਾਨੂੰ ਵੀ ਗ੍ਰਾਂਟ ਚਾਹੀਦੀ ਹੈ। ਅਸੀਂ ਕਿਹਾ ਵੀ ਕੋਈ ਬੜੀ ਗੱਲ ਨਹੀਂ। ਉਹ ਕਹਿੰਦੇ ਨਹੀਂ, ਇੱਕ ਵਾਰ ਪਿੰਡ ਫੇਰਾ ਪਾ ਕੇ ਆਓ। ਅਸੀਂ ਦੋ ਕੁ ਗਲੀਆਂ ਜਿਹੀਆਂ ਘੁੰਮੀਆਂ, ਉੱਥੇ ਨਾਲੀਆਂ ਨੂਲੀਆਂ ਜਿਹੀਆਂ ਦੇਖੀਆਂ ਤੇ ਮੈਂ ਉਹਨਾਂ ਨੂੰ ਕਿਹਾ ਵੀ ਮੈਨੂੰ ਕੀ ਦਿਖਾਈ ਜਾਂਦੇ ਹੋ ਤੁਸੀਂ? ਉਹ ਕਹਿੰਦੇ ਸਾਡੇ ਪਿੰਡ ਦਾ ਇਹੀ ਹਾਲ ਹੋ ਰਿਹਾ। ਅਸੀਂ ਕਿਹਾ ਕਿਉਂ ਹੋ ਰਿਹਾ? ਕਹਿੰਦੇ ਪਿੱਛੇ ਕਾਂਗਰਸ ਸਰਕਾਰ ਰਹਿ ਕੇ ਗਈ ਆ।
ਉਹ
ਅਸੀਂ ਕਿਹਾ ਹੋਣਾ ਸੀ ਫਿਰ ਤੁਹਾਡੀ ਗੱਲ ਜਾਇਜ਼ ਆ।
ਪਿੰਡ ਦੀ ਕਿਆ ਗੱਲ ਕਰਦਾ ਯਾਰ ਇਹ ਪਿੰਡ
ਹਜੇ ਮੇਰੀ ਗੱਲ ਪੂਰੀ ਨਹੀਂ ਹੋਈ।
ਨਾ, ਟੋਕਣਾ ਨਹੀਂ ਹੈਗਾ ਜੀ ਆਪਾਂ ਨੂੰ।
ਹਜੇ ਮੇਰੀ ਗੱਲ ਪੂਰੀ ਨਹੀਂ ਹੋਈ, ਮੈਂ ਛੱਡ ਕੇ ਬਾਗ ਜੂਆਂ ਦੇ ਵਿੱਚ ਤੋਂ ਛੇੜਿਆ ਮੈਨੂੰ।
ਨਾ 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 ਨਾ, ਤੁਹਾਨੂੰ ਪੂਰਾ ਮੌਕਾ ਦਿਆ ਜਾਏਗਾ ਬੋਲਣ ਦਾ ਜੀ, ਤੁਸੀਂ ਵਿੱਚ ਨਹੀਂ ਬੋਲਣਾ। ਬਾਦਲ ਸਾਹਿਬ, ਗੱਲ ਪੂਰੀ ਕਰੋ।
ਜਦੋਂ ਮੈਂ ਆ ਗਿਆ, ਸਾਈਡ 'ਚ ਬੈਠੇ ਅਸੀਂ, ਮੈਂ ਕਿਹਾ ਤੁਸੀਂ ਕਰਨਾ ਕੀ ਆ, ਮੈਨੂੰ ਸਿਰਫ ਕੰਮ ਦੱਸੋ ਆਪਣੇ ਪਿੰਡ ਦੀ ਤਰੱਕੀ, ਆਪਣੇ ਮੁਹੱਲੇ ਦੀ ਤਰੱਕੀ ਲਈ। ਉਹ ਕਹਿੰਦੇ ਵੀ ਸਾਨੂੰ ਕੁਝ ਨਹੀਂ, ਬਸ 20 ਕੁ ਲੱਖ ਰੁਪਈਆ, 50 ਕੁ ਲੱਖ ਦੇ ਵਿੱਚ ਆਪਣਾ ਇਹ ਸਾਰਾ ਕਵਰ ਹੋ ਜਾਊਗਾ। ਮੈਂ ਕਿਹਾ ਕਰੋੜ ਚੱਕੋ, ਪਿੰਡ ਦੇ ਵਿੱਚ ਕੱਲੀ ਕੱਲੀ ਨਾਲੀ, ਕੱਲੀ ਕੱਲੀ ਗਲੀ ਪੱਕੀ ਕਰਵਾ ਦਿਓ, ਘਾਟ ਰਹਿੰਦੀ ਆ ਤਾਂ ਵੀ ਦੱਸੋ।
ਇਹ ਕਿੰਨੇ ਸਾਲ ਦੀ ਗੱਲ ਹੋ ਗਈ ਬਾਦਲ ਸਾਹਿਬ?
ਜਦੋਂ ਅਸੀਂ ਆਏ ਸੀ, ਬਸ 10 ਕੁ ਸਾਲ ਪਹਿਲਾਂ ਦੀ ਗੱਲ ਹੈ।
ਪਰ ਗਲੀਆਂ ਤਾਂ ਅਜੇ ਵੀ ਕੱਚੀਆਂ ਨੇ, ਨਾਲੀਆਂ ਤਾਂ ਅਜੇ ਵੀ ਕੱਚੀਆਂ ਨੇ। ਉਹ ਗਿਆ ਕਿੱਧਰ ਕਰੋੜ?
ਅਸੀਂ ਉਹਨਾਂ ਨੂੰ ਕਰੋੜ ਦੇਣ ਹੀ ਲੱਗੇ ਸੀ, ਉਹ ਨਾਲ ਦੀ ਨਾਲ ਇਲੈਕਸ਼ਨ ਆ ਗਏ, ਚੋਣ ਜਾਬਤਾ ਲੱਗ ਗਿਆ, ਸਾਡੇ ਕੋਲੋਂ ਨਿਕਲੇ ਨਹੀਂ।
ਦੋਸਤੋ, ਤਾਂ ਹੀ ਪਿੰਡ ਦੀਆਂ ਗਲੀਆਂ ਨਾਲੀਆਂ ਦਾ ਕੰਮ ਨਹੀਂ ਹੁੰਦਾ ਇੱਥੇ। ਚਲੋ ਕੋਈ ਗੱਲ ਨਹੀਂ। ਚੰਨੀ ਸਾਹਿਬ।
ਕਿਆ ਗੱਲ ਕਰਦਾ ਯਾਰ ਇਹ ਪਿੰਡ ਦੀ, ਸਾਰੀਆਂ ਸੜਕਾਂ ਦੀ ਪੈਚ ਵਰਕਿੰਗ ਕਰਾਈ ਨਹੀਂ ਮੈਂ।
ਇਹ ਪਿੰਡ ਤੱਕ ਇਹ ਉਲਝਿਆ ਫਿਰਦਾ ਜੇ।
ਪੈਚ ਵਰਕਿੰਗ ਕਰਾਈ। ਇੱਕ ਵਾਰ ਹੋਰ ਦੱਸੋ ਕੀ ਕਰਿਆ?
ਪੈਚ ਵਰਕਿੰਗ ਕਰਾਈ।
Patch working, patch working.
ਸਾਰੇ 5 ਸਾਲਾਂ 'ਚ ਤੁਹਾਨੂੰ ਸਿਰਫ ਪੈਚ ਵਰਕ ਹੀ ਕਰਾਈ ਆ ਤੁਸੀਂ?
ਮੈਨੂੰ ਪਾਰਟੀ ਤੋਂ ਫੋਨ ਆਉਂਦੇ ਨੇ।
ਮੇਰੇ ਤਾਂ 2 ਮਹੀਨੇ ਦੇ, ਤੈਨੂੰ ਪਹਿਲਾਂ ਹੀ ਦੱਸਿਆ, 2-4 ਮਹੀਨੇ ਦੇ ਯਾਰ, ਤੈਨੂੰ ਪਤਾ ਨਹੀਂ।
ਦੋਸਤੋ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਹੈ ਤਾਂ ਔਖਾ ਹੀ, ਪਰ ਫਿਰ ਵੀ ਜਿਵੇਂ ਤੁਸੀਂ ਗੱਲਾਂ ਸੁਣੀਆਂ ਨੇ, ਇਹਨਾਂ ਦੇ ਆਧਾਰ ਤੇ ਕਿਹੜੀ ਪਾਰਟੀ ਨੂੰ ਕਿੰਨੀ ਕੁ ਵੋਟ ਪਾਉਣੀ ਹੈ, ਇਹ ਤੁਹਾਡੇ ਆਪਣੇ ਹੱਥ 'ਚ ਹੈ। ਪੰਜਾਬ ਦਾ ਜੋ ਹਾਲ ਹੋ ਚੁੱਕਾ ਹੈ, ਇਹ ਤੋਂ ਮਾੜਾ ਨਾ ਹੋਵੇ।
ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਪਾਓ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਾਕਾ, ਪੰਜਾਬ ਤਾਂ ਸਾਰਾ ਸਾਡੇ ਨਾਲ ਹੈ, ਇਹ ਉਵੇਂ ਤਿੰਗੜੀ ਜਾਂਦਾ ਕੱਟੇ ਵਾਂਗੂ।
ਬਾਦਲ ਸਾਹਿਬ, ਚੰਨੀ ਸਾਹਿਬ, ਟਾਈਮ ਹੋ ਗਿਆ ਪ੍ਰੋਗਰਾਮ ਦਾ, ਅਗਲਾ ਪ੍ਰੋਗਰਾਮ ਚੱਲਣਾ ਹੈ ਤੇ ਮੈਨੂੰ ਥੋੜਾ ਜਿਹਾ ਸਮਾਪਤੀ ਕਰ ਲੈਣ ਦਿਓ। ਦੋਸਤੋ, ਇਹ ਮੈਨੂੰ ਇੱਥੋਂ ਪਹਿਲਾਂ ਕੁੱਟਣ ਮਾਰਨ ਲੱਗ ਜਾਣ, ਇਸ ਤੋਂ ਪਹਿਲਾਂ ਆਪਾਂ ਮਿਲਦੇ ਹਾਂ ਅਗਲੇ ਐਪੀਸੋਡ ਵਿੱਚ ਤੇ ਇੱਕ ਅੱਧੀ ਹੋਰ ਨਵੀਂ ਸ਼ਖਸੀਅਤ ਨੂੰ, ਪੰਜਾਬ ਦੀ ਉੱਭਰਦੀ ਸ਼ਖਸੀਅਤ ਨੂੰ ਸਿਆਸਤ ਦੀ ਖੇਡ ਵਿੱਚੋਂ ਲੈ ਕੇ ਆਵਾਂਗੇ ਤੇ ਉਹਦੇ
ਹਾਂ, ਰੈਲੀ ਕਿੱਥੇ ਕੁ ਆ ਗਈ ਆਪਣੀ? ਮੈਂ ਗੱਡੀ ਲੈ ਕੇ ਆਉਣ ਲੱਗ ਰਿਹਾ, ਉੱਥੋਂ ਸਾਡਾ ਨਿਬੜ ਗਿਆ।
ਤੇ ਮਿਲਦੇ ਹਾਂ ਅਗਲੇ ਪ੍ਰੋਗਰਾਮ ਵਿੱਚ।
ਤੁਹਾਡਾ ਰਸਤੇ 'ਚ ਮਿਲੂੰਗਾ।
ਧੰਨਵਾਦ।